ਗੁਰੂ ਸਾਧੂ ਦੀ ਸੰਗਤ ਵਿੱਚ ਰਿਹਾਂ ਸਾਨੂੰ ਕਿਸੇ ਵੀ ਕਿਸਮ ਦਾ ਤਪ, ਕੋਈ ਹੱਠ ਕਰਨ ਦੀ ਲੋੜ ਨਹੀਂ ਹੈ, ਲੋੜ ਰਹਿੰਦੀ ਹੋਈ ਨਹੀਂ, ਕਿਉਂਕਿ ਗੁਰੂ ਦੇ ਦਰਸ਼ਨ ਹੀ ਇਹੋ ਜਿਹੇ ਨੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਹਾਂ, ਸਾਨੂੰ ਗਿਆਨ ਆ ਜਾਂਦਾ ਤੇ ਸਾਨੂੰ ਜੀਵਨ ਜੀਣ ਦੀ ਜਾਂਚ ਆ ਜਾਂਦੀ ਹੈ, ਕਿਉਂਕਿ ਗੁਰਬਾਣੀ ਜੀਵਨ ਜਾਂਚ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਸਾਧ ਕੇ ਸੰਗ ਨਾਹੀ ਕਸ ਘਾਲ। ਕਿਸੇ ਵੀ ਕਿਸਮ ਦੀ ਤੈਨੂੰ ਰੱਬ ਨੂੰ ਮਿਲਣ ਵਾਲੀ ਘਾਲਣਾ ਘਾਲਣੀ ਨਹੀਂ ਚਾਹੀ ਦੀ ਲੋੜ ਨਹੀਂ ਪੈਣੀ, ਰੱਬ ਨੂੰ ਮਿਲਣ ਦੀ ਘਾਲਣਾ ਘਾਲਣ ਦੀ ਲੋੜ ਨਹੀਂ ਪੈਣੀ। ਮਹਾਰਾਜ ਕਹਿੰਦੇ ਵੀ ਧੂਣੀਆਂ ਕਰ ਤਾਪ ਲਈਆਂ, ਜਲ ਧਾਰੇ ਕਰ ਲਏ, ਪੁੱਠਾ ਲਟਕ ਲਿਆ, ਇੱਕ ਲੱਤ 'ਤੇ ਖੜਾ, ਮੌਨ ਧਾਰੀ ਹੋ ਗਿਆ, ਭੁੱਖਾ ਰਹਿ ਪਿਆ, ਇਹੋ ਜਿਹਾ ਕੁਛ ਕਰਨ ਦੀ ਤੈਨੂੰ ਲੋੜ ਹੀ ਨਹੀਂ ਰਹਿਣੀ। ਮਹਾਰਾਜ ਕਹਿੰਦੇ ਕਦੋਂ? ਜਦੋਂ ਗੁਰੂ ਸਾਧੂ ਦੀ ਸੰਗਤ ਕਰਨ ਲੱਗ ਗਿਆ। ਸਾਧ ਕੇ ਸੰਗ ਨਾਹੀ ਕਸ ਘਾਲ। ਅੱਗੇ ਮਹਾਰਾਜ ਦੱਸਦੇ ਨੇ, ਦਰਸ਼ਨ ਭੇਟਤ ਹੋਤ ਨਿਹਾਲ, ਕਿਉਂਕਿ ਉਹਨਾਂ ਦਾ ਦਰਸ਼ਨ ਹੀ ਕਰਕੇ ਹਿਰਦਾ ਖਿੜ ਆਉਂਦਾ ਹੈ। ਗੁਰਬਾਣੀ ਵਿੱਚੋਂ ਸਤਿਗੁਰਾਂ ਦਾ ਦਰਸ਼ਨ ਕਰਕੇ ਹਿਰਦਾ ਖਿੜ ਆਉਂਦਾ ਹੈ, ਸੂਝੀ ਆ ਜਾਂਦੀ ਹੈ ਜੀਵਨ ਜੀਣ ਦੀ, ਤੇ ਸਾਨੂੰ ਕੋਈ ਹੱਠ ਕਰਨ ਦੀ, ਕੋਈ ਤਪ ਕਰਨ ਦੀ ਜ਼ਰੂਰਤ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਕੇ ਸੰਗ ਕਲੂਖਤ ਹਰੇ, ਸਾਧ ਕੇ ਸੰਗ ਨਰਕ ਪਰਹਰੇ। ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਮਨੁੱਖ ਆਪਣੇ ਪਾਪ ਨਾਸ ਕਰ ਲੈਂਦਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਭਗਤ ਪਿਆਰੇ, ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜ੍ਹਦੇ ਹਾਂ। ਇਹ ਪੈਂਤੀ ਮਹਾਂਪੁਰਖ ਰੱਬ ਦੇ ਪਿਆਰੇ ਨੇ, ਉਹਦੇ ਭਗਤ ਨੇ, ਉਹਦੇ ਜਨ ਨੇ, ਸੇਵਕ ਸਿੱਖ। ਸਤਿਗੁਰੂ ਸਮਝਾਉਂਦੇ ਨੇ, ਸਾਧ ਕੇ ਸੰਗ ਕਲੂਖਤ ਹਰੇ। ਇਹਨਾਂ ਸਾਧੂਆਂ ਦੀ ਸੰਗਤ ਵਿੱਚ ਮਨੁੱਖ ਆਪਣੇ ਪਾਪ ਨਾਸ ਕਰ ਲੈਂਦਾ ਹੈ। ਸਾਧ ਕੇ ਸੰਗ ਨਰਕ ਪਰਹਰੇ, ਤੇ ਇਸ ਤਰ੍ਹਾਂ ਨਰਕਾਂ ਤੋਂ ਬਚ ਜਾਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਕੇ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਬਿਸਰਤ ਹਰ ਮੇਲਾ। ਗੁਰੂ ਦੇ ਸਤਸੰਗੀ ਜਨਾਂ ਦੀ ਸੰਗਤ ਵਿੱਚ ਰਹਿ ਕੇ ਮਨੁੱਖ ਇਸ ਲੋਕ ਤੇ ਪਰਲੋਕ ਵਿੱਚ ਸੌਖਾ ਹੋ ਜਾਂਦਾ ਹੈ।
ਮਨੁੱਖਾ ਜਨਮ ਵੀ ਬੜਾ ਸੌਖਾ ਹੋ ਜਾਂਦਾ ਤੇ ਪਰਲੋਕ ਜਦੋਂ ਸਰੀਰ ਛੱਡ ਕੇ ਜੀਵ ਆਤਮਾ ਅਗਲੀ ਦੁਨੀਆ ਵਿੱਚ ਜਾਂਦੀ ਆ, ਜਿਹੜੀ ਵੀ ਦੁਨੀਆ ਵਿੱਚ ਭੇਜਣਾ ਅਕਾਲ ਪੁਰਖ ਵਾਹਿਗੁਰੂ ਨੇ, ਇਹ ਉਹਦੀ ਮਰਜ਼ੀ ਆ। ਸਾਡੇ ਕਰਮਾਂ ਮੁਤਾਬਕ ਸਾਨੂੰ ਉਸ ਦਾ ਫਲ ਮਿਲਣਾ, ਉਹ ਕਿਹੜੀ ਸ਼੍ਰੇਣੀ ਵਿੱਚ ਭੇਜਦੇ ਨੇ ਸਾਨੂੰ, ਇਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ। ਪਸ਼ੂਆਂ 'ਚ ਜਾਂ ਪੰਛੀਆਂ 'ਚ ਜਾਂ ਕੀੜਿਆਂ ਮਕੌੜਿਆਂ 'ਚ ਜਾਂ ਡੱਡੂ ਕੱਛੂਆਂ ਮੱਛੀਆਂ 'ਚ, ਤੇ ਜਾਂ ਗੁਰੂ ਕਿਰਪਾ ਕਰਕੇ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਵਿੱਚ ਲੀਨ ਕਰ ਲੈਂਦਾ ਇਸ ਜੀਵ ਆਤਮਾ ਨੂੰ। ਜਨਮ ਮਰਨ ਦਾ ਗੇੜ ਖਤਮ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਜਿੱਥੇ ਭੇਜਣਾ ਉਹਨੇ। ਪਰ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਮਨੁੱਖ ਇਸ ਲੋਕ ਤੇ ਪਰਲੋਕ ਵਿੱਚ ਸੌਖਾ ਹੋ ਜਾਂਦਾ ਹੈ। ਇਹ ਗੁਰੂ ਸਾਹਿਬ ਨੇ ਦੱਸਿਆ ਵੀ ਗੁਰੂ ਸਾਧੂ ਦੀ ਸੰਗਤ ਕਰ ਭਾਈ, ਭਗਤ ਪਿਆਰਿਆਂ ਦੀ ਬਾਣੀ ਪੜ੍ਹ ਸੁਣ, ਗੁਰੂਆਂ ਦੀ ਬਾਣੀ ਪੜ੍ਹ ਤੇ ਸੁਣ ਤੇ ਆਪਣਾ ਜੀਵਨ ਸਹੀ ਰਸਤੇ ਤੇ ਚਲਾ, ਤੇ ਫੇਰ ਤੇਰਾ ਆਹ ਜਨਮ ਵੀ ਤੇ ਅਗਲਾ ਵੀ, ਜਿਸ ਵਰਤਮਾਨ ਸਮੇਂ ਵਿੱਚ ਤੂੰ ਜੀ ਰਿਹਾ ਹੈ ਤੇ ਗਾਂਹ ਕੱਲ੍ਹ ਆਉਣ ਵਾਲਾ ਵੀ ਤੇਰਾ ਸੌਖਾ ਹੋ ਜਾਏਗਾ। ਅੱਗੇ ਮਹਾਰਾਜ ਦੱਸਦੇ ਨੇ, ਸਾਧ ਕੇ ਸੰਗ ਬਿਸਰਤ ਹਰ ਮੇਲਾ। ਮਹਾਰਾਜ ਕਹਿੰਦੇ ਪ੍ਰਭੂ ਤੋਂ ਵਿਛੜਿਆ ਹੋਇਆ ਮੁੜ ਉਸ ਨੂੰ ਮਿਲ ਪੈਂਦਾ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਸਤ ਸੰਗੀਆਂ ਦੀ ਸੰਗਤ ਕਰਦੇ ਹਾਂ ਆਪਾਂ, ਇਹ ਧਿਆਨ ਰੱਖਣਾ, ਰੱਬ ਦੇ ਪਿਆਰਿਆਂ ਦੀ ਸਤ ਸੰਗਤ। ਆਪਾਂ ਦੁਬਾਰੇ ਫੇਰ ਮੈਂ ਦੱਸ ਦਿੰਦਾ ਬਈ ਗੁਰੂ ਦੇ ਪਿਆਰਿਆਂ ਦੀ, ਅਕਾਲ ਪੁਰਖ ਵਾਹਿਗੁਰੂ ਦੇ ਸਤ ਸੰਗੀ ਜਨਾਂ ਦੀ ਆਪਾਂ ਸੰਗਤ ਕਰ ਰਹੇ ਹਾਂ। ਕਹਿਣ ਦਾ ਭਾਵ ਪੈਂਤੀ ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ ਇਸ ਟਾਈਮ। ਉਹ ਵੀ ਜੇ ਆਪਣਾ ਧਿਆਨ ਜੁੜਿਆ ਹੈ ਤਾਂ ਸੁਰਤ ਆਪਣੀ ਸ਼ਬਦ ਨੂੰ ਟੱਚ ਕਰਦੀ ਹੈ। ਤਾਂ ਜੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ ਤੇ ਧਿਆਨ ਕਿਤੇ ਹੋਰ ਚਲੇਗਾ, ਫਿਰ ਵੀ ਸਤਸੰਗ ਨਹੀਂ ਹੁੰਦੀ, ਕਿਉਂਕਿ ਗੁਰਬਾਣੀ ਧਿਆਨ ਮੰਗਦੀ ਆ। ਜਦੋਂ ਤੇਰਾ ਧਿਆਨ ਸ਼ਬਦ ਦੇ ਨਾਲ ਜੁੜਦਾ, ਗੁਰਬਾਣੀ ਧਿਆਨ ਨਾਲ ਸੁਣਦਾ, ਤਾਂ ਤੂੰ ਸਤਸੰਗੀ ਹਾਂ। ਅੱਗੇ ਮਹਾਰਾਜ ਕਹਿੰਦੇ, ਜੋ ਇਸੇ ਜੋ ਇੱਛੈ ਸੋਈ ਫਲ ਪਾਵੇ। ਮਹਾਰਾਜ ਕਹਿੰਦੇ ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚੋਂ ਮਨੁੱਖ ਜੋ ਇੱਛਾ ਕਰਦਾ ਹੈ ਉਹੀ ਫਲ ਪਾਉਂਦਾ ਹੈ, ਕਿਉਂਕਿ ਚੰਗਿਆਂ ਦੀ ਸੰਗਤ ਕਰਨੀ ਆ ਤਾਂ ਇੱਛਾਵਾਂ ਵੀ ਚੰਗੀਆਂ ਹੀ ਹੁੰਦੀਆਂ ਨੇ। ਜੈਸੀ ਸੰਗਤ ਵੈਸੀ ਰੰਗਤ, ਜਿਹੋ ਜਿਹੀ ਦੀ ਆਪਾਂ ਸੰਗਤ ਕਰਦੇ ਹਾਂ ਉਹੇ ਜਿਹਾ ਹੀ ਉਹੇ ਜਿਹੀਆਂ ਹੀ ਉਹੇ ਜਿਹੀਆਂ ਹੀ ਮਨ ਵਿੱਚ ਇੱਛਾਵਾਂ ਹੁੰਦੀਆਂ ਨੇ। ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ ਆ ਤਾਂ ਰੱਬ ਨੂੰ ਮਿਲਣ ਵਾਲੀ ਇੱਛਾ ਹੀ ਹੋਏਗੀ, ਫਿਰ ਉਹ ਤੇਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ। ਵਾਹਿਗੁਰੂ। ਅੱਗੇ ਮਹਾਰਾਜ ਕਹਿੰਦੇ, ਸਾਧ ਕੇ ਸੰਗ ਨ ਬਿਰਥਾ ਜਾਵੇ, ਪਾਰ ਬ੍ਰਹਮ ਸਾਧ ਹਿਰਦੈ ਵਸੇ। ਇਹ ਅਗਲਾ ਬੰਦ ਆ ਜੀ, ਪਹਿਲਾਂ ਵਾਲਾ ਬੰਦ ਸੁਣ ਲਓ। ਸਾਧ ਕੇ ਸੰਗ ਨਾ ਬਿਰਥਾ ਜਾਵੇ। ਜੇ ਕੋਈ ਭੈਣ ਭਰਾ ਗੁਰੂ ਦੀ ਸੰਗਤ ਕਰਦਾ ਪੰਜ, ਦਸ, ਵੀਹ ਮਿੰਟ, ਉਹ ਤੇਰਾ ਸਮਾਂ ਲੇਖੇ ਵਿੱਚ ਆ ਜੀ। ਜੇ ਕੋਈ ਆਪਾਂ ਚੈਨਲਾਂ ਤੇ ਵੀ ਸੁਣਦੇ ਆ, ਕਿਉਂਕਿ ਬਹੁਤ ਸਾਰਾ ਪ੍ਰਚਾਰ ਹੁਣ ਤਾਂ ਸੌਖਾ ਜੀ, ਜਿਹੜੇ ਗੁਰਮੁਖ ਪਿਆਰੇ ਤੋਂ ਮਰਜ਼ੀ ਆ ਗੁਰੂ ਦੀ ਗੱਲ ਸੁਣ ਲਓ, ਗੁਰੂਆਂ ਦਾ ਇਤਿਹਾਸ ਸੁਣ ਲਓ, ਜਿੱਥੋਂ ਮਰਜ਼ੀ ਆ। ਇੰਨਾ ਸੌਖਾ ਹੋ ਗਿਆ ਹੁਣ ਆਹ ਜਿਹੜਾ ਇੰਟਰਨੈਟ ਦਾ ਸਿਸਟਮ ਹੈ, ਬਹੁਤ ਸੌਖਾ ਹੋ ਗਿਆ। ਜੇ ਆਪਾਂ ਕੋਈ ਇੰਟਰਨੈਟ ਰਾਹੀਂ ਮੋਬਾਇਲ 'ਤੇ ਸੁਣ ਰਹੇ ਹਾਂ ਜਾਂ ਟੀ ਵੀ 'ਤੇ ਸੁਣ ਰਹੇ ਹਾਂ ਚੈਨਲਾਂ ਦੇ ਮਾਧਿਅਮ ਰਾਹੀਂ, ਤਾਂ ਜੇ ਆਪਣਾ ਧਿਆਨ ਗੁਰਬਾਣੀ ਦੇ ਨਾਲ ਜੁੜਦਾ, ਗੁਰਮੁਖ ਪਿਆਰਿਆਂ ਤੋਂ ਗੁਰੂ ਦੀ ਗੱਲ ਸੁਣਨ ਵਿੱਚ ਧਿਆਨ ਆ, ਤਾਂ ਸਾਡਾ ਜੀਵਨ ਸਫਲ ਹੋ ਜਾਂਦਾ। ਸਾਧ ਕੇ ਸੰਗ ਨਾ ਬਿਰਥਾ ਜਾਵੇ। ਉਹ ਜਿੰਨਾ ਸਮਾਂ ਵੀ ਤੂੰ ਗੁਰੂ ਦੀ ਗੱਲ ਸੁਣਦਾ ਤੇ ਸੁਣਾਉਣਾ ਭਾਈ, ਉਹ ਤੇਰਾ ਸਮਾਂ ਬੇਅਰਥਾ ਨਹੀਂ ਜਾਏਗਾ, ਲੇਖੇ ਵਿੱਚ ਲੱਗੇਗਾ। ਕਹਿਣ ਦਾ ਭਾਵ ਓਨੇ ਕੁ ਸਮੇਂ ਦਾ ਤੈਨੂੰ ਸੁੱਖ ਪ੍ਰਾਪਤ ਨਾਲ ਹੀ ਹੋ ਗਿਆ, ਮਾੜੇ ਫੁਰਨੇ ਰੁਕ ਗਏ, ਟੈਨਸ਼ਨ ਫਰੀ ਹੋ ਗਿਆ। ਬਾਕੀ ਜੋ ਇਹਦਾ ਭਾਈ ਬੋਨਸ ਮਿਲਣਾ ਉਹ ਵੱਖਰਾ, ਉਹ ਗੁਰੂ ਮਹਾਰਾਜ ਆਪ ਹੀ ਜਾਣਦਾ ਕਦੋਂ ਤੇ ਕਿੱਥੇ ਤੇ ਕਿੰਨਾ ਦੇਣਾ ਬੋਨਸ ਉਹਨੇ। ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਇਹ ਗੱਲ ਆਪਾਂ ਸਮਝ ਲਈ। ਅੱਗੇ ਚੱਲ ਪਈ ਗੱਲ, ਪਾਰ ਬ੍ਰਹਮ ਸਾਧ ਰਿੱਧ ਵਸੈ, ਨਾਨਕ ਉਧਰੇ ਸਾਧ ਸੁਣ ਰਸੇ। ਮਹਾਰਾਜ ਕਹਿੰਦੇ ਅਕਾਲ ਪੁਰਖ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ। ਸੰਤ ਜਨ ਕਹੋ ਸਤਸੰਗੀ, ਗੁਰੂ ਦੀ ਸੰਗਤ ਕਰਨ ਵਾਲੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਕਰਨ ਵਾਲੇ ਆਪਣੇ ਮਹਾਂਪੁਰਖ, ਪੈਂਤੀ ਮਹਾਂਪੁਰਖ ਜਿਨ੍ਹਾਂ ਦੀ ਆਪਾਂ ਬਾਣੀ ਸੁਣਦੇ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਅਕਾਲ ਪੁਰਖ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ ਤੇ ਨਾਨਕ ਉਧਰੇ ਸਾਧ ਸੁਣ ਰਸੇ। ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਜੀ, ਮਨੁੱਖ ਸਾਧੂ ਜਨਾਂ ਦੀ ਰਸਨਾ ਤੋਂ ਉਪਦੇ ਉਪਦੇਸ਼ ਸੁਣ ਕੇ ਵਿਕਾਰਾਂ ਤੋਂ ਬਚ ਜਾਂਦਾ ਹੈ। ਸਾਧ ਕੇ ਸੰਗ ਸੁਨੋ ਹਰਿ ਨਾਉ। ਗੁਰੂ ਸਾਧੂ ਦਾ ਸੰਗ ਕਰਕੇ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਪ੍ਰਭੂ ਦਾ ਨਾਮ ਸੁਣਨਾ ਹੈ।
ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਸੰਗ ਹਰ ਕੇ ਗੁਣ ਗਾਓ। ਪਹਿਲਾਂ ਤਾਂ ਗੁਰੂ ਪਿਆਰਿਆਂ ਦੀ ਸੰਗਤ ਕਰਕੇ ਆਪਾਂ ਪ੍ਰਭੂ ਪਰਮਾਤਮਾ ਦਾ ਨਾਮ ਸੁਣਨਾ ਹੈ। ਫਿਰ ਮਹਾਰਾਜ ਦੱਸਦੇ ਨੇ, ਪ੍ਰਭੂ ਦੇ ਗੁਣ ਗਾਵਾਂ ਇਹ ਮੇਰੀ ਕਾਮਨਾ ਹੈ। ਸਾਧ ਸੰਗ ਹਰ ਕੇ ਗੁਣ ਗਾਓ, ਇਹ ਚੰਗਾ ਕੰਮ ਆ ਤੇਰਾ ਭਾਈ, ਜੇ ਤੂੰ ਪ੍ਰਭੂ ਦੇ ਗੁਣ ਗਾਉਂਦਾ ਹੈ, ਜੇ ਤੇਰੀ ਇਹ ਇੱਛਾ ਹੈ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਦੀ। ਫਿਰ ਅੱਗੇ ਦੱਸਦੇ ਨੇ ਸਤਿਗੁਰੂ, ਸਾਧ ਕੇ ਸੰਗ ਨ ਮਨ ਤੇ ਬਿਸਰੈ, ਸਾਧ ਸੰਗ ਸਰ ਪਰ ਨਿਸਤਰੇ। ਸੰਤਾਂ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਮਨ ਤੋਂ ਭੁੱਲਦਾ ਨਹੀਂ ਹੈ। ਸਾਧ ਸੰਗ ਸਰ ਪਰ ਨਿਸਤਰੇ, ਸਾਧ ਜਨਾਂ ਦੀ ਸੰਗਤ ਵਿੱਚ ਮਨੁੱਖ ਜ਼ਰੂਰ ਵਿਕਾਰਾਂ ਤੋਂ ਬਚ ਨਿਕਲਦਾ ਹੈ। ਸਾਧ ਕੇ ਸੰਗ ਲੱਗੇ ਪ੍ਰਭ ਮੀਠਾ, ਸਾਧੂ ਕੇ ਸੰਗ ਘਟ ਘਟ ਡੀਠਾ। ਗੁਰੂ ਦਾ ਸੰਗ ਕਰਕੇ ਉਹ ਘਟ ਘਟ ਦੇ ਵਿੱਚ ਦਿਸਣ ਲੱਗ ਜਾਂਦਾ ਪ੍ਰਭੂ ਪਰਮਾਤਮਾ ਕਣ ਕਣ ਵਿੱਚ ਵਸਿਆ ਹੋਇਆ, ਜਿਹਨੂੰ ਆਪਾਂ ਰਾਮ ਕਹਿੰਦੇ ਆ, ਭਾਵ ਰਮੇ ਹੋਏ ਤੋਂ ਰਾਮ ਰਾਮ ਰਮਿਆ ਹੋਇਆ, ਕਣ ਕਣ ਵਿੱਚ ਵਸਦਾ ਜਿਹੜਾ। ਮਹਾਰਾਜ ਕਹਿੰਦੇ, ਸਾਧ ਕੇ ਸੰਗ ਲੱਗੇ ਪ੍ਰਭ ਮੀਠਾ, ਭੁੱਲਿਆਂ ਭੁੱਲਿਆਂ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਪਿਆਰਾ, ਭਲਿਆਂ ਦੀ ਵਾਹਿਗੁਰੂ ਭਲਿਆਂ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਪਿਆਰਾ ਲੱਗਣ ਲੱਗ ਜਾਂਦਾ ਹੈ। ਸਾਧ ਜਨਾਂ ਦੀ ਸੰਗਤ ਵਿੱਚ ਮਨੁੱਖ ਜ਼ਰੂਰ ਵਿਕਾਰਾਂ ਤੋਂ ਬਚ ਜਾਂਦਾ ਨਿਕਲਦਾ ਹੈ ਮਹਾਰਾਜ ਕਹਿੰਦੇ, ਤੇ ਭਲਿਆਂ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਪਿਆਰਾ ਲੱਗਣ ਲੱਗ ਜਾਂਦਾ ਹੈ। ਸਾਧੂ ਕੇ ਸੰਗ ਘਟ ਘਟ ਡੀਠਾ। ਫਿਰ ਇਹ ਆਪਾਂ ਗੱਲ ਸਮਝ ਲਈ ਵੀ ਅਤੇ ਉਹ ਹਰੇਕ ਸਰੀਰ ਵਿੱਚ ਦਿਖਾਈ ਦੇਣ ਲੱਗ ਪੈਂਦਾ ਹੈ ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ ਭਾਈ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗ ਗਤ ਭਈ ਹਮਾਰੀ। ਮਹਾਰਾਜ ਕਹਿੰਦੇ, ਸਾਧੂਆਂ ਦੀ ਸੰਗਤ ਕੀਤਿਆਂ ਅਸੀਂ ਪ੍ਰਭੂ ਦਾ ਹੁਕਮ ਮੰਨਣ ਵਾਲੇ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਗੁਰੂ ਸਾਧੂ ਸੋਝੀ ਦਿੰਦਾ ਪ੍ਰਭੂ ਪਰਮਾਤਮਾ ਦਾ ਹੁਕਮ ਮੰਨਣਾ, ਗੁਰੂ ਦਾ ਹੁਕਮ ਮੰਨਣਾ, ਕਿਉਂਕਿ ਗੁਰੂ ਦਾ ਹੁਕਮ ਮੰਨਣਾ ਹੀ ਪ੍ਰਭੂ ਪਰਮਾਤਮਾ ਦਾ ਹੁਕਮ ਮੰਨਣਾ ਹੈ। ਗੁਰਬਾਣੀ ਦਾ ਫੈਸਲਾ ਹੈ ਭਾਈ, ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਇੱਕੋ ਰੂਪ ਹੀ ਹੈ।
ਸਾਧ ਸੰਗ ਗਤ ਭਈ ਹਮਾਰੀ, ਅਤੇ ਸਾਡੀ ਆਤਮਿਕ ਅਵਸਥਾ ਸੁਧਰ ਜਾਂਦੀ ਹੈ। ਇਹਨੂੰ ਗਤੀ ਕਹਿੰਦੇ ਆ, ਜਦੋਂ ਆਤਮਿਕ ਅਵਸਥਾ ਸੁਧਰ ਜੇ, ਮਨ ਟਿਕਾਉ ਵਿੱਚ ਆ ਜੇ, ਗੁਰੂ ਦੀ ਸੰਗਤ ਕਰੇ, ਪ੍ਰਭੂ ਪਰਮਾਤਮਾ ਦਾ ਨਾਮ ਜਪੇ, ਗੁਰੂ ਤੋਂ ਸਿੱਖਿਆ ਲੈ ਕੇ, ਇਹ ਤੇਰੀ ਗਤੀ ਹੋ ਗਈ ਭਾਈ। ਸਰੀਰ ਛੱਡਣ ਤੋਂ ਬਾਅਦ ਨਹੀਂ ਕੋਈ ਗਤੀ ਹੁੰਦੀ। ਨੜਿਨਵੇਂ ਪਰਸੈਂਟ ਲੋਕ ਸਰੀਰ ਛੱਡਣ ਤੋਂ ਬਾਅਦ ਗਤੀਆਂ ਕਰਾਉਂਦੇ ਨੇ ਵੀ ਇਹਦੀ ਗਤੀ ਕਰਾ ਦਈਏ, ਕਿਤੇ ਜੀਵ ਆਤਮਾ ਭਟਕਦੀ ਨਾ ਫਿਰੇ। ਜਿਹੜੀ ਮਨੁੱਖੇ ਜਨਮ ਦੇ ਵਿੱਚ ਹੋ ਕੇ ਭਟਕਣਾ ਤੋਂ ਨਹੀਂ ਬਚ ਸਕੀ, ਗੁਰੂ ਦਾ ਗਿਆਨ ਨਹੀਂ ਲੈ ਸਕੀ ਜੀਵ ਆਤਮਾ, ਸਰੀਰ ਛੱਡਣ ਤੋਂ ਬਾਅਦ ਉਹਦਾ ਕੀ ਭਾਈ ਗਤੀ ਹੋਊਗੀ, ਉਹਦੀ ਕੀ ਉਹਦਾ ਟਿਕਾਉ ਹੋਊਗਾ? ਹਾਂ, ਆਪਾਂ ਮਿਲ ਕੇ ਦੋਸਤ ਮਿੱਤਰ ਰਿਸ਼ਤੇਦਾਰ ਆਪਾਂ ਅਰਦਾਸ ਜ਼ਰੂਰ ਕਰ ਸਕਦੇ ਹਾਂ ਵੀ ਮਹਾਰਾਜ ਇਹ ਵਿਛੜੀ ਹੋਈ ਆਤਮਾ ਨੂੰ ਆਪਦੇ ਚਰਨਾਂ ਵਿੱਚ ਲਾਓ। ਇਹ ਅਰਦਾਸ ਕਰਨੀ ਬਣਦੀ ਆ, ਕਰਦੇ ਹਾਂ ਆਪਾਂ। ਪਰ ਗੁਰੂ ਦੀ ਸੰਗਤ ਵਿੱਚ ਰਿਹਾਂ ਹੀ ਆਤਮਿਕ ਜੀਵਨ ਨੂੰ ਸੁੱਖ ਮਿਲਦਾ ਹੈ। ਸਰੀਰ ਕਰਕੇ ਤਾਂ ਸੁੱਖ ਦੇ ਹੀ ਰਿਹਾ। ਵਾਹ, ਸਰੀਰ ਕਰਕੇ ਤਾਂ ਗੁਰੂ ਮਹਾਰਾਜ ਆਪਾਂ ਨੂੰ ਸੁੱਖਾਂ ਦੀ ਦਾਤ ਬਖਸ਼ੀ ਰਹੇ ਨੇ, ਸੁੱਖ ਸਹੂਲਤਾਂ। ਗਰਮੀ ਤੋਂ ਬਚਣ ਲਈ ਏਸੀ ਹੈ, ਠੰਡ ਤੋਂ ਬਚਣ ਲਈ ਗਰਮ ਕੱਪੜੇ ਨੇ, ਆਉਣ ਜਾਣ ਵਾਸਤੇ ਵਹੀਕਲ ਨੇ, ਗੱਡੀਆਂ ਮੋਟਰਸਾਈਕਲ ਨੇ, ਛਕਣ ਵਾਸਤੇ ਸੋਹਣੇ ਸੱਤੀ ਪਦਾਰਥ ਨੇ, ਜੀਣ ਵਾਸਤੇ ਆਕਸੀਜਨ ਹੈ, ਸਾਹਾਂ ਵਾਸਤੇ, ਜੀਣ ਵਾਸਤੇ ਪਾਣੀ ਹੈ, ਅੰਨ ਪਾਣੀ। ਕਿੰਨੀਆਂ ਦਾਤਾਂ ਦੇ ਰਿਹਾ ਮਹਾਰਾਜ। ਉਹ ਤਾਂ ਸਾਨੂੰ ਬਿਨ ਮੰਗਿਆ ਹੀ ਦੇ ਰਿਹਾ ਨਾ। ਪਰ ਜੇ ਮੰਗਣਾ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮੰਗੀਏ ਭਾਈ। ਇਹ ਦਾਤ ਕਿੱਥੋਂ ਪ੍ਰਾਪਤ ਹੋਏਗੀ? ਗੁਰੂ ਸਾਧੂ ਦੀ ਸੰਗਤ ਕਰਕੇ। ਸਾਧ ਸੰਗਤ ਭਈ ਹਮਾਰੀ, ਸਾਡੀ ਆਤਮਿਕ ਅਵਸਥਾ ਸੁਧਰ ਜਾਂਦੀ ਹੈ। ਇਹਦਾ ਭਾਵ ਇਹ ਹੈ। ਅਗਲੇ ਅਗਲੀ ਗੱਲ ਦੱਸਦੇ ਨੇ ਮਹਾਰਾਜ, ਸਾਧ ਕੇ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸੰਤ ਜਨਾਂ ਦੀ ਸੋਬਤ ਵਿੱਚ ਵਿਕਾਰ ਆਦਿਕ ਸਾਰੇ ਰੋਗ ਮਿਟ ਜਾਂਦੇ ਹਨ। ਵੀ ਜਦੋਂ ਗੁਰੂ ਦੀ, ਭਗਤਾਂ ਪਿਆਰਿਆਂ ਦੀ, ਗੁਰਮੁਖ ਪਿਆਰਿਆਂ ਦੀ, ਗੁਰਸਿੱਖਾਂ ਦੀ, ਸ਼ਹੀਦ ਸਿੰਘਾਂ ਸਿੰਘਣੀਆਂ ਦੀ ਜਦੋਂ ਆਪਾਂ ਉਸਤਤੀ ਕਰਦੇ ਹਾਂ, ਕਿਉਂਕਿ ਰੱਬ ਦੇ ਪਿਆਰੇ ਨੇ ਨਾ, ਰੱਬ ਦਾ ਰੂਪ ਹੀ ਹੈ। ਇਹਨਾਂ ਸੰਤ ਜਨਾਂ ਦੀ ਗੱਲ ਕਰਦੀ ਹੈ ਗੁਰਬਾਣੀ। ਸੰਤ ਜਨਾਂ ਦੀ ਸੋਬਤ ਵਿੱਚ ਵਿਕਾਰ ਆਦਿਕ ਸਾਰੇ ਰੋਗ ਮਿਟ ਜਾਂਦੇ ਹਨ।
ਨਾਨਕ ਸਾਧ ਭੇਟੇ ਸੰਜੋਗ। ਗੁਰੂ ਮਹਾਰਾਜ ਕਹਿੰਦੇ ਨੇ ਵੱਡੇ ਭਾਗਾਂ ਨਾਲ ਸਾਧ ਜਨ ਮਿਲਦੇ ਹਨ, ਵੱਡੇ ਭਾਗਾਂ ਨਾਲ। ਜੇ ਆਪਾਂ ਭੈਣ ਭਾਈ ਕੋਈ ਗੁਰਮੁਖ ਪਿਆਰਾ ਗੁਰੂ ਦੀ ਸੰਗਤ ਕਰਦਾ ਹੈ, ਬਹੁਤ ਸਾਰੇ ਨੇ, ਆਪਾਂ ਨੜਿਨਵੇਂ ਪਰਸੈਂਟ ਗੱਲ ਕਰੀਏ ਵੀ ਲੋਕ ਆਪਣੀ ਮਰਜ਼ੀ ਨਾਲ ਜੀਵਨ ਜੀਂਦੇ ਨੇ, ਜੇ ਇੱਕ ਪਰਸੈਂਟ ਵੀ ਆਪਾਂ ਕਹਿੰਦੇ ਤਾਂ ਇੱਕ ਪਰਸੈਂਟ ਨਾਲ ਵੀ ਬਹੁਤ ਵੱਡਾ ਕਾਫਲਾ ਬਣ ਜਾਂਦਾ। ਪਰ ਗੁਰਮੁਖਾਂ ਦੀ ਗਿਣਤੀ ਭਾਈ ਹੈਗੀ ਆ ਪੰਦਰਾਂ ਕੁ ਪਰਸੈਂਟ ਤਾਂ, ਸੌ ਚੋਂ ਪੰਦਰਾਂ ਕੁ ਤਾਂ ਹੈਗੇ ਹੀ ਨੇ ਗੁਰੂ ਦੇ ਪਿਆਰੇ। ਹਜ਼ਾਰ ਦੇ ਵਿੱਚੋਂ ਪੰਦਰਾਂ, ਪੰਦਰਾਂ ਡੇਢ ਸੌ ਬਣ ਜਾਂਦਾ ਹਜ਼ਾਰ ਦੇ ਵਿੱਚੋਂ, ਦਸ ਹਜ਼ਾਰ ਚੋਂ ਪੰਦਰਾਂ ਸੌ ਤੇ ਲੱਖ ਦੀ ਗਿਣਤੀ ਵਿੱਚੋਂ ਪੰਦਰਾਂ ਹਜ਼ਾਰ ਹੈਗੇ ਨੇ। ਜੇ ਆਪਾਂ ਮੋਟਾ ਜਿਹਾ ਹਿਸਾਬ ਲਾਈਏ, ਕੋਈ ਅੰਕੜੇ ਨਹੀਂ ਹੈ, ਕੋਈ ਵਿਦਵਾਨ ਨਹੀਂ ਹੈ ਮੈਂ ਵੀ ਅੰਕੜੇ ਕੱਢ ਲਏ, ਨਹੀਂ, ਆਪਾਂ ਅੰਦਾਜ਼ਾ ਜਿਹਾ ਲਾਇਆ ਇਹ। ਮਹਾਰਾਜ ਕਹਿੰਦੇ ਸਾਧ ਕੀ ਮਹਿਮਾ ਵੇਦ ਨਾ ਜਾਣੇ। ਇਸ ਗੁਰੂ ਸਾਧੂ ਦੀ ਮਹਿਮਾ ਵਡਿਆਈ ਵੇਦ ਵੀ ਨਹੀਂ ਜਾਣਦੇ। ਜੇਤਾ ਸੁਣੇ ਤੇਤਾ ਬਖਿਆਨੇ। ਮਹਾਰਾਜ ਕਹਿੰਦੇ ਉਹ ਤਾਂ ਜਿਤਨਾ ਸੁਣਦੇ ਹਨ ਓਨਾ ਹੀ ਬਿਆਨ ਕਰਦੇ ਹਨ, ਪਰ ਸਾਧ ਦੀ ਮਹਿਮਾ ਬਿਆਨ ਤੋਂ ਪਰੇ ਹੈ। ਗੁਰੂ ਸਾਧੂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਕਹਿਣ ਦਾ ਭਾਵ ਉਹਦਾ ਜੋੜ ਤੋਲ ਨਹੀਂ ਕੀਤਾ ਜਾ ਸਕਦਾ। ਉਹ ਤਾਂ ਜਿਤਨਾ ਸੁਣਦੇ ਹਨ ਓਨਾ ਹੀ ਬਿਆਨ ਕਰਦੇ ਹਨ, ਪਰ ਸਾਧ ਦੀ ਮਹਿਮਾ ਬਿਆਨ ਤੋਂ ਪਰੇ ਹੈ। ਇਹ ਆਪਾਂ ਗੱਲ ਸਮਝ ਲਈ ਵੀ ਤੋਲੀ ਮਿਣੀ ਨਹੀਂ ਜਾ ਸਕਦੀ। ਸਾਧ ਕੀ ਉਪਮਾ ਤਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਦੀ ਸਮਾਨਤਾ ਤਿੰਨਾਂ ਗੁਣਾਂ ਤੋਂ ਪਰੇ ਹੈ। ਭਾਵ ਜਗਤ ਦੀ ਰਚਨਾ ਵਿੱਚ ਕੋਈ ਅਜਿਹੀ ਹਸਤੀ ਨਹੀਂ ਜਿਸ ਨੂੰ ਸਾਧ ਵਰਗਾ ਕਿਹਾ ਜਾ ਸਕੇ। ਜਗਤ ਦੇ ਵਿੱਚ ਕੋਈ ਐਸੀ ਹਸਤੀ ਨਹੀਂ ਹੈ, ਮਹਾਰਾਜ ਕਹਿੰਦੇ, ਜੋ ਗੁਰੂ ਸਾਧੂ ਵਰਗਾ ਕਿਹਾ ਜਾ ਸਕੇ। ਉਹ ਤਾਂ ਫਿਰ ਆਪ ਪਰਮੇਸ਼ਰ ਹੈ ਨਾ, ਰੱਬ ਦਾ ਪਿਆਰਾ ਤਾਂ ਆਪ ਪਰਮੇਸ਼ਰ ਦਾ ਰੂਪ ਆ। ਜੇ ਆਪਾਂ ਹੁਣ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਗੱਲ ਕਰੀਏ, ਜਾਂ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ, ਇਹਨਾਂ ਵਿੱਚੋਂ ਭਗਤ ਦੀ ਗੱਲ ਕਰੀਏ ਕਿਸੇ ਦੀ, ਤਾਂ ਇਹ ਤਾਂ ਰੱਬ ਦਾ ਰੂਪ ਹੀ ਹੈ। ਸਾਧੂਆਂ ਦੀ ਮਹਿਮਾ ਗਿਣੀ ਤੋਲੀ ਨਹੀਂ ਜਾ ਸਕਦੀ।
ਸਾਧ ਕੀ ਉਪਮਾ ਰਹੀ ਭਰਪੂਰ। ਮਹਾਰਾਜ ਕਹਿੰਦੇ ਸਾਧ ਦੀ ਸਮਾਨਤਾ ਉਸ ਪ੍ਰਭੂ ਨਾਲ ਹੀ ਹੋ ਸਕਦੀ ਹੈ ਜੋ ਸਾਰੇ ਵਿਆਪਕ ਹੈ। ਆ ਗਈ ਨਾ ਗੱਲ ਵੀ ਪ੍ਰਭੂ ਪਰਮਾਤਮਾ ਵਰਗਾ ਹੀ ਹੋ ਜਾਂਦਾ ਗੁਰੂ ਦਾ ਪਿਆਰਾ, ਜਿਹੜਾ ਭਗਤ ਪਿਆਰਾ, ਰੱਬ ਦਾ ਪਿਆਰਾ, ਗੁਰਸਿੱਖ ਪਿਆਰਾ, ਐਂ ਕਹਿ ਲਓ। ਅੱਗੇ ਸਤਿਗੁਰੂ ਕਹਿੰਦੇ ਨੇ, ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧੂ ਦੀ ਸੋਭਾ ਦਾ ਅੰਦਾਜ਼ਾ ਨਹੀਂ ਲੱਗ ਸਕਦਾ, ਸਦਾ ਇਸ ਨੂੰ ਬੇਅੰਤ ਹੀ ਕਿਹਾ ਜਾ ਸਕਦਾ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਮਹਾਰਾਜ ਕਹਿੰਦੇ ਸਾਧੂ ਦੀ ਸੋਭਾ ਹੋਰ ਸਭ ਦੀ ਸੋਭਾ ਤੋਂ ਬਹੁਤ ਉੱਚੀ ਹੈ ਤੇ ਬਹੁਤ ਵੱਡੀ ਹੈ। ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਮਹਾਰਾਜ ਕਹਿੰਦੇ ਸਾਧੂ ਦੀ ਸੋਭਾ ਸਾਧੂ ਨੂੰ ਹੀ ਫੱਬਦੀ ਹੈ। ਅਸੀਂ ਤਾਂ ਬਾਣਾ ਦੇਖ ਕੇ ਕਹਿ ਦਿੰਦੇ ਆ ਵੀ ਸਾਧੂ ਆਏ ਆ, ਬਾਬੇ ਆਏ ਆ। ਮਹਾਰਾਜ ਕਹਿੰਦੇ ਜਿਹੜਾ ਸਾਧੂ ਆ, ਸਾਧੂ ਦੀ ਸੋਭਾ ਸਾਧੂ ਨੂੰ ਹੀ ਫੱਬਦੀ ਹੈ ਭਾਈ। ਗੁਰੂ ਸਾਧੂ ਆ ਤੇ ਗੁਰੂ ਨੂੰ ਹੀ ਅਸੀਂ ਸਾਧੂ ਕਹੀਏ। ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਕਿਉਂਕਿ ਹੇ ਨਾਨਕ ਆਖੇ ਭਾਈ ਸਾਧੂ ਤੇ ਪ੍ਰਭੂ ਵਿੱਚ ਕੋਈ ਫਰਕ ਨਹੀਂ ਹੈ। ਇਸ ਅਸ਼ਟਪਦੀ ਦੇ ਲਾਸਟ ਵਿੱਚ ਦੱਸਿਆ ਸਤਿਗੁਰਾਂ ਨੇ। ਅੱਗੇ ਹੁਣ ਸ਼ਲੋਕ ਚੱਲਦਾ ਜੀ, ਫਿਰ ਅਸ਼ਟਪਦੀ ਚੱਲੇਗੀ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਮਨ ਵਿੱਚ ਸਦਾ ਥਿਰ ਰਹਿਣ ਵਾਲਾ ਪ੍ਰਭੂ ਵਸਦਾ ਹੈ, ਜੋ ਮੂੰਹੋਂ ਵੀ ਉਸੇ ਪ੍ਰਭੂ ਨੂੰ ਜਪਦਾ ਹੈ, ਮੂੰਹੋਂ ਵੀ ਜਪਦਾ ਹੈ, ਜਿਸ ਮਨੁੱਖ ਦੇ ਮਨ ਵਿੱਚ ਸਦਾ ਥਿਰ ਰਹਿਣ ਵਾਲਾ ਪ੍ਰਭੂ ਵਸਦਾ ਹੈ, ਜੋ ਮੂੰਹੋਂ ਵੀ ਉਸੇ ਪ੍ਰਭੂ ਨੂੰ ਜਪਦਾ ਹੈ, ਮਹਾਰਾਜ ਕਹਿੰਦੇ ਅਵਰ ਨਾ ਪੇਖੇ ਏਕਸ ਬਿਨ ਕੋਏ, ਜੋ ਮਨੁੱਖ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਤੇ ਹੋਰ ਕਿਸੇ ਹੋਰ ਨੂੰ ਨਹੀਂ ਵੇਖਦਾ। ਧਿਆਨ ਨਾਲ ਗੱਲ ਸਮਝਣੀ ਆ ਜੀ ਵੀ ਇੱਕੋ ਗੁਰੂ ਪ੍ਰਭੂ ਪ੍ਰਮਾਤਮਾ ਤੋਂ ਬਿਨਾਂ ਜੇ ਕਿਸੇ ਵੱਲੀ ਹੋਰ ਧਿਆਨ ਨਹੀਂ ਹੈ ਤਾਂ ਜਿਸ ਮਨੁੱਖ ਦਾ, ਮਹਾਰਾਜ ਕਹਿੰਦੇ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜੋ ਮਨੁੱਖ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਤੇ ਵੀ ਕਿਸੇ ਹੋਰ ਨੂੰ ਨਹੀਂ ਵੇਖਦਾ, ਮਹਾਰਾਜ ਕਹਿੰਦੇ ਉਹ ਮਨੁੱਖ ਇਹਨਾਂ ਗੁਣਾਂ ਦੇ ਇਹਨਾਂ ਗੁਣਾਂ ਦੇ ਕਾਰਨ ਬ੍ਰਹਮ ਗਿਆਨੀ ਹੋ ਜਾਂਦਾ ਹੈ। ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਹਾਰਾਜ ਕਹਿੰਦੇ ਲੱਛਣ ਬ੍ਰਹਮ ਗਿਆਨੀਆਂ ਵਾਲੇ ਨੇ। ਜੇ ਇੱਕੋ ਇੱਕ ਪ੍ਰਭੂ ਪਰਮਾਤਮਾ ਗੁਰੂ ਪਿਤਾ ਦੇ ਨਾਲ ਹੀ ਜੁੜਿਆ ਹੋਇਆ, ਮਹਾਰਾਜ ਸਮਝਾਉਂਦੇ ਨੇ, ਰੱਬ ਦੇ ਨਾਮ ਨਾਲ ਤੇ ਗੁਰੂ ਬਾਣੀ ਨਾਲ ਜਿਹੜਾ ਜੁੜਿਆ ਮਨੁੱਖ, ਮਹਾਰਾਜ ਕਹਿੰਦੇ ਲੱਛਣ ਬ੍ਰਹਮ ਗਿਆਨੀ ਹੋਏ। ਗੁਰੂ ਮਹਾਰਾਜ ਕਹਿੰਦੇ ਉਹ ਮਨੁੱਖ ਇਹਨਾਂ ਇਹਨਾਂ ਗੁਣਾਂ ਦੇ ਕਾਰਨ ਬ੍ਰਹਮ ਗਿਆਨੀ ਹੋ ਜਾਂਦਾ ਹੈ। ਅਸ਼ਟਪਦੀ ਅੱਗੇ ਅੱਗੇ ਗੁਰਬਾਣੀ ਚੱਲਦੀ ਹੈ ਅਸ਼ਟਪਦੀ, ਜਿਹੜਾ ਕਿ ਅੱਠਾਂ ਪਦਿਆਂ ਦਾ ਬੰਦ ਆ। ਸੁਖਮਨੀ ਸਾਹਿਬ ਆਪਾਂ ਕਰਦੇ ਵੀ ਆ ਤੇ ਕਰਾਉਣੇ ਵੀ ਆ, ਪਰ ਮੈਂ ਤਾਂ ਇਹ ਕਹੂੰਗਾ ਵੀ ਸੁਖਮਨੀ ਸਾਹਿਬ ਕਰਨਾ ਆਪਾਂ ਭਾਈ, ਜੇ ਨਹੀਂ ਜਿਹਨੂੰ ਕਿਸੇ ਭੈਣ ਭਾਈ ਨੂੰ ਬਾਣੀ ਪੜ੍ਹਨੀ ਸੁਣਨੀ ਆਉਂਦੀ ਤਾਂ ਉਹ ਧਿਆਨ ਨਾਲ ਸੁਣੇ। ਪੜ੍ਹਨਾ ਸੁਣਨਾ ਇੱਕ ਬਰਾਬਰ ਹੀ ਹੈ। ਹੁਣ ਬ੍ਰਹਮ ਗਿਆਨੀ ਦੀ ਡੈਫੀਨੇਸ਼ਨ ਦੱਸਣਗੇ ਸਤਿਗੁਰੂ ਵੀ ਬ੍ਰਹਮ ਗਿਆਨੀ ਕੌਣ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪਾ, ਨਿਰਲੇਪ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਮਨੁੱਖ ਵਿਕਾਰਾਂ ਵੱਲੋਂ ਸਦਾ ਬੇਦਾਗ ਰਹਿੰਦੇ ਹਨ। ਕਿਸੇ ਵੀ ਕਿਸਮ ਦਾ ਉਹਨਾਂ ਨੂੰ ਵਿਕਾਰ ਦਾ ਵਿਕਾਰਾਂ ਦਾ ਦਾਗ ਨਹੀਂ ਲੱਗਿਆ ਹੁੰਦਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ। ਜਿਵੇਂ ਪਾਣੀ ਵਿੱਚ ਉੱਗੇ ਹੋਏ ਕੌਲ ਫੁੱਲ ਚਿੱਕੜ ਤੋਂ ਸਾਫ਼ ਰਹਿੰਦੇ ਹਨ, ਚਿੱਕੜ ਤੋਂ ਸਾਫ਼ ਹੁੰਦੇ ਹਨ, ਕਿਉਂਕਿ ਚਿੱਕੜ ਪਾਣੀ ਜਿੰਨਾ ਮਰਜ਼ੀ ਵਧੀ ਜਾਵੇ, ਉਹ ਕਮਲ ਦਾ ਫੁੱਲ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ। ਇਸੇ ਤਰ੍ਹਾਂ ਹੀ ਉਹ ਗੁਰੂ ਦਾ ਪਿਆਰਾ, ਗੁਰਮੁਖ ਪਿਆਰਾ, ਰੱਬ ਦਾ ਪਿਆਰਾ ਰਹਿੰਦਾ ਦੁਨੀਆ ਵਿੱਚ ਹੀ ਆ, ਪਰ ਦੁਨੀਆ ਵਾਲੀਆਂ ਰਹੁ ਰੀਤੀਆਂ, ਰਿਵਾਜ, ਮਾਨਤਾ ਮੰਨਤਾਵਾਂ, ਪਖੰਡਵਾਦ, ਵਹਿਮ ਭਰਮ, ਕਰਮ ਕਾਂਡ ਇਹ ਆਪਣੇ ਲਵੇ ਨਹੀਂ ਲੱਗਣ ਦਿੰਦਾ। ਗੁਰੂ ਦਾ ਪਿਆਰਾ ਰਹਿਣਾ ਦੁਨੀਆ ਵਿੱਚ ਹੀ ਆ। ਕਮਲ ਦਾ ਫੁੱਲ ਵੀ ਪਾਣੀ ਵਿੱਚ, ਚਿੱਕੜ ਵਿੱਚ ਹੀ ਹੁੰਦਾ ਜੀ, ਉਹਦੀਆਂ ਜੜ੍ਹਾਂ ਚਿੱਕੜ ਵਿੱਚ ਹੀ ਹੁੰਦੀਆਂ ਨੇ ਕਮਲ ਫੁੱਲ ਦੀਆਂ, ਪਰ ਉਹ ਜਿੰਨਾ ਪਾਣੀ ਵਧੀ ਜਾਂਦਾ ਤੇ ਓਨਾ ਹੀ ਉਹ ਫੁੱਲ ਹੋਰ ਤਾਂ ਹੋਈ ਜਾਂਦਾ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰੇ ਦੀ ਨਿਸ਼ਾਨੀ ਆ ਗੁਰੂ ਦੇ ਪਿਆਰੇ ਦੀ। ਜਿਹੜਾ ਗੁਰੂ ਨੂੰ ਪਿਆਰ ਕਰਦਾ ਤੇ ਗੁਰੂ ਦੇ ਸਿਧਾਂਤ ਤੇ ਚੱਲਦਾ, ਗੁਰੂ ਦਾ ਸਿੱਖ ਭੈਣ ਵੀ ਹੋ ਸਕਦੀ ਆ, ਉਹ ਭਾਈ ਵੀ ਹੋ ਸਕਦਾ। ਤੇ ਉਹ ਜਿੰਨੀ ਮਰਜ਼ੀ ਦੁਨੀਆ ਦੇ ਵਿੱਚ ਪਖੰਡਵਾਦ, ਰਹੁ ਰੀਤੀਆਂ, ਵਹਿਮ ਭਰਮਾਂ ਦਾ ਜਿੰਨਾ ਮਰਜ਼ੀ ਚਿੱਕੜ ਵਧੀ ਜਾਵੇ, ਪਰ ਉਹ ਗੁਰੂ ਦਾ ਪਿਆਰਾ ਆਪਣੇ ਮਨ ਨੂੰ ਨਹੀਂ ਲੱਗਣ ਦਿੰਦਾ। ਰਹਿਣਾ ਵਿੱਚ ਹੀ ਆ ਲੋਕਾਂ ਦੇ, ਰਹਿਣਾ ਦਾ ਕਰਮ ਕਾਂਡੀ ਵਹਿਮੀ ਭਰਮਾਂ ਦੇ ਵਿੱਚ ਹੀ ਰਹਿਣਾ ਨਾ। ਘਰ ਪਰਿਵਾਰ ਦੇ ਵਿੱਚ ਵੀ ਵਹਿਮੀ ਭਰਮੀ ਹੁੰਦੇ ਨੇ, ਪਰ ਉਹ ਗੁਰੂ ਦਾ ਪਿਆਰਾ ਉਹ ਚੀਜ਼ਾਂ ਤੋਂ ਨਿਰਲੇਪ ਰਹਿੰਦਾ, ਗੁਰੂ ਦੇ ਗਿਆਨ ਨਾਲ ਜੁੜਿਆ ਰਹਿੰਦਾ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ ਆਪਾਂ ਅਰਦਾਸ ਬੇਨਤੀ ਕਰ।